ਇਹ ਕੁੱਤੇ ਦਾ ਜਨਮ ਬਾਈ ਪਿੰਡ ਰਣੀਏ ਸਣੀ ਗਿੱਲ ਦੇ ਫਾਰਮ ਤੇ ਹੋਇਆ ਜੀ। ਇਹ ਸੈਸ਼ਨ ਅਤਾਲੀ ਸੈਸ਼ਨ ਹੀ ਰਹੂਗਾ ਜੀ ਇਹ।
ਤੁਸੀਂ ਰੱਖਿਆ ਬਈ ਘਰੇ, ਕੀ ਕੀ ਖਾਸੀਅਤ ਹੈ ਇਹਦੀਆਂ, ਆਮ ਮੰਨ ਲਓ ਆਮ ਨਸਲਾਂ ਨਾਲੋਂ ਕੀ ਫਰਕ ਹੈਗਾ ਇਹਦੇ ਕੋਲ?
ਹਾਂਜੀ, ਮੇਰਾ ਨਾਮ ਨਵਜੋਤ ਸਿੰਘ ਬਰਾੜ, ਪਿੰਡ ਭਲਾਈਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ।
ਤੇ ਬਾਈ ਜੀ ਆਪਣੇ ਸ਼ੌਂਕ ਬਾਰੇ ਦੱਸੋ, ਅਲੀਸੇਸ਼ਨ ਦਾ ਸ਼ੌਂਕ ਕਿਵੇਂ ਪਿਆ ਜੀ ਤੁਹਾਨੂੰ?
ਇਹ ਬਾਈ ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀਗਾ, ਬਸ ਲੈਣ ਦਾ ਸਬੱਬ ਹੀ ਹੁਣ ਬਣਿਆ।
ਹੂੰ,
ਆਪਣੇ ਨਾ ਮਿੱਤਰ ਆ, ਉਹਨਾਂ ਕੋਲੇ ਕੁੱਤੇ ਆ ਚਿੱਟੇ, ਉੱਥੋਂ ਦੇਖਦੇ ਸੀ। ਇੱਕ ਬਾਈ ਜਗਮੀਤ ਨੇ ਫਿਰ ਮੈਨੂੰ ਲਿਆ ਕੇ ਦਿੱਤਾ ਕੁੱਤਾ ਬਘਿਆੜੀ ਨਸਲ ਦਾ, ਇਹਦੇ 'ਚ ਹੀ ਦੂਜਾ ਉਹ ਵੀ ਹੈਗਾ।
ਠੀਕ ਹੈ ਬਾਈ, ਉਹ ਵੀ ਹੈਗਾ ਆਪਣੇ ਕੋਲੇ।
ਹਾਂਜੀ, ਉਹ
ਤੇ ਵਾਈਟ ਅਲੀਸੇਸ਼ਨ ਦਾ ਸ਼ੌਂਕ ਬਾਈ ਕਿੱਥੋਂ ਪਿਆ ਸੀਗਾ?
ਇਹ ਬਾਈ ਆਪਣੇ ਬੇਲੀ ਆ ਬਾਈ ਗੱਗੇ ਹਰੀ, ਪ੍ਰਦੀਪ ਹਰੀ ਮੁੰਡੇ ਬਾਬੇ ਹਰਾਂ ਕੋਲੇ, ਉਹਨਾਂ ਕੋਲੇ ਕੁੱਤੇ ਆ ਬਾਈ ਚਿੱਟੇ।
ਹਾਂਜੀ,
ਉਹ ਐਤਕੀ ਆਪਣੇ ਮੇਲੇ ਤੇ ਵੀ ਲੈ ਕੇ ਆਏ ਸੀਗੇ ਮੁਕਤਸਰ ਮਾਘੀ ਤੇ, ਉਹਨਾਂ ਕੋਲੇ ਜਾਂਦੇ ਰਹਿੰਦੇ ਆ ਤੇ ਉਹ ਵਧੀਆ ਲੱਗਦੇ ਸੀ।
ਠੀਕ ਹੈ ਜੀ। ਹਾਂਜੀ।
ਮੈਂ ਉਦੋਂ ਤਾਂ ਸੀਗਾ ਪਹਿਲਾਂ ਬੱਚਾ ਲੈਣਾ ਸੀ, ਉਹ ਬੱਚੇ ਦਾ ਨਹੀਂ, ਫਿਰ ਆਪਾਂ ਨੂੰ ਵੱਡਾ ਸਟੱਡ ਹੀ ਮਿਲ ਗਿਆ ਜੀ।
ਹੂੰ, ਅੱਛਾ ਬਾਈ।
ਹਾਂਜੀ,
ਤੇ ਬਾਈ ਕਿੰਨੀ ਉਮਰ ਹੈ ਬੱਚੇ ਦੀ, ਦੱਸਿਓ ਥੋੜ੍ਹੀ ਜਿਹੀ।
ਇਹਦੀ ਦੋ ਦੋ ਸਾਲ ਉਮਰ ਹੈ ਜੀ ਸਹੀ।
ਠੀਕ ਹੈ।
ਹਾਂਜੀ,
ਤੇ ਇਹਦਾ ਜਿਹੜਾ ਬਾਪ ਹੈਗਾ ਕੁੱਤਾ, ਕਿਹੜੇ ਕੁੱਤੇ ਦਾ ਬੱਚਾ ਇਹ?
ਇਹ ਕੁੱਤੇ ਦਾ ਜਨਮ ਬਾਈ ਪਿੰਡ ਰਣੀਏ ਸਣੀ ਗਿੱਲ ਦੇ ਫਾਰਮ ਤੇ ਹੋਇਆ ਜੀ, ਤੇ ਚੰਨੋ ਵਾਲੀ ਬਲੱਡ ਲਾਈਨ ਦਾ ਜੀ ਇਹ।
ਠੀਕ ਹੈ ਬਾਈ,
ਉਹਨਾਂ ਕੋਲੇ ਕੁੱਤੀ ਸੂਈ ਸੀ, ਉੱਥੋਂ ਇਹ ਬੱਚਾ ਆਇਆ ਜੀ ਆਪਣੇ ਕੋਲੇ ਗਾਂਹ ਦੀ ਗਾਂਹ।
ਠੀਕ ਹੈ। ਤੇ ਬਾਈ ਫੀਸ ਵਗੈਰਾ ਕੀ ਰੱਖੋਗੇ ਇਹਦੀ ਹੁਣ ਜੇ ਕਿਸੇ ਨੇ ਕੁੱਤੀ ਮੀਟਿੰਗ ਕਰਾਉਣੀ ਆ, ਕੁੱਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ ਜਾਂ ਬੱਚੇ ਦੇ ਵੀ ਛੱਡ ਦਿਓਗੇ, ਉਹ ਸਾਰਾ ਸਿਸਟਮ ਦੱਸ ਦਿਓ ਬਾਈ।
ਪਹਿਲਾਂ ਤਾਂ ਬਾਈ ਜੇ ਚੰਗੀ ਨਸਲ ਦੀ ਕੁੱਤੀ ਆ ਹਨਾ, ਸੋਹਣੀ ਬਣਦੀ ਤੰਦੀ ਆ, ਤਾਂ ਉਸੇ ਤੇ ਹੀ ਛਡਾਉਣ ਦਾ ਵੀ ਆਪਾਂ ਇਹ ਕਹਿੰਦੇ ਉਸੇ ਤੇ ਹੀ ਫਾਇਦਾ।
ਹਾਂਜੀ ਹਾਂਜੀ,
ਤੇ ਫੀਸ ਦਾ ਕੋਈ ਆਪਣਾ ਬਾਹਲਾ ਨਹੀਂ ਜੀ, ਆਪਾਂ ਫੋਨ ਤੇ ਨੰਬਰ ਦੇਵਾਂਗੇ, ਬੰਦਾ ਗੱਲ ਕਰ ਲੇ ਆ ਕੇ ਹਨਾ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਕਈ ਭਰਾ ਕਹਿੰਦੇ ਵੀ ਜਿਹੜੇ ਚਿੱਟੇ ਹੈਗੇ ਆ ਕੁੱਤੇ ਇਹ ਅਲੀਸੇਸ਼ਨ ਨਹੀਂ ਆਉਂਦੇ, ਕਹਿੰਦੇ ਵੀ ਇਹ ਮਿਕਸ ਹੁੰਦੇ ਆ ਜਰਮਨ 'ਚ। ਇਹ ਦੱਸੋ ਵੀ ਇਹ ਪਿਓਰਿਟੀ 'ਚ ਹੁੰਦੇ ਅਲੀਸੇਸ਼ਨ ਇਹ ਜਿਹੜੇ ਹੈਗੇ ਚਿੱਟੇ?
ਦੇਖੋ ਜੀ, ਲੋਕਾਂ ਦੇ ਕਹਿਣ ਦਾ ਕੀ ਆ, ਆਪਦਾ ਹਰੇਕ ਦਾ ਆਪਦਾ ਸਿਸਟਮ ਹੈ, ਕਿਉਂਕਿ ਹਰੇਕ ਬੰਦਾ ਵਿਦਵਾਨ ਹੈ ਹਨਾ।
ਹੂੰ, ਹਾਂਜੀ।
ਕਿਤੋਂ ਵੀ ਦੇਖ ਕੇ, YouTube ਤੋਂ ਦੇਖ ਕੇ ਲੋਕੀ ਬੋਲਦੇ ਆ। ਸੈਸ਼ਨ ਅਤਾਲੀ ਸੈਸ਼ਨ ਹੀ ਰਹੂਗਾ ਜੀ ਇਹ।
ਤੁਸੀਂ ਰੱਖਿਆ ਬਈ ਘਰੇ, ਕੀ ਕੀ ਖਾਸੀਅਤ ਹੈ ਇਹਦੀਆਂ, ਆਮ ਮੰਨ ਲਓ ਆਮ ਨਸਲਾਂ ਨਾਲੋਂ ਕੀ ਫਰਕ ਹੈਗਾ ਇਹਦੇ 'ਚ?
ਹਾਂਜੀ ਬਾਈ, ਇਹਦੀ ਮੈਨੂੰ ਜਿਹੜੀ ਵਧੀਆ ਗੱਲ ਲੱਗਦੀ ਹੈ, ਇੱਕ ਤਾਂ ਇਹ ਗਾਰਡ ਡੌਗ ਬਹੁਤ ਚੰਗੇ ਆ ਜੀ, ਤੇ ਬਾਕੀ ਇਹਦਾ ਮਤਲਬ ਬੰਦੇ ਨੂੰ ਕੁਝ ਨਹੀਂ ਕਹਿੰਦਾ, ਤੇ ਜਾਨਵਰ ਨੂੰ ਰਾਖੀ ਬਹੁਤ ਚੰਗੀ ਜਿਹਦੀ, ਜਾਨਵਰ ਨਹੀਂ ਘਰੇ ਆਉਣ ਦਿੰਦਾ ਕੋਈ ਕੁੱਤਾ ਬਿੱਲੀ ਜਾਂ ਕਿਸੇ ਤਰ੍ਹਾਂ ਦਾ ਵੀ, ਪਸ਼ੂਆਂ ਦੀ ਬਹੁਤ ਰਾਖੀ ਕਰਦਾ ਜੀ।
ਹੂੰ, ਠੀਕ ਹੈ ਜੀ। ਅੱਛਾ, ਠੀਕ ਹੈ ਬਾਈ। ਤੇ ਮਾਲਕ ਦਾ ਕਿੰਨਾ ਕੁ ਵਫਾਦਾਰ ਆ, ਜਿਵੇਂ ਤੁਹਾਡੇ ਨਾਲ ਬੈਠਾ, ਅਟੈਚਮੈਂਟ ਕਿੰਨੀ ਕੁ ਮੰਨਦਾ ਬਾਈ?
ਅਟੈਚਮੈਂਟ ਬਹੁਤ ਮੰਨਦੇ ਆ ਜੀ ਇਹ।
ਠੀਕ ਹੈ ਜੀ।
ਇਹ ਜਿਵੇਂ ਕਈ ਵਾਰੀ ਆਪ ਘਰੇ ਨਹੀਂ ਹੋਈਦਾ ਜੀ, ਤੇ ਇਹ ਦੂਜੇ ਘਰੇ ਹੁੰਦਾ ਨਾ, ਤੇ ਉੱਥੋਂ ਘਰੇ ਨਹੀਂ ਆਉਂਦਾ ਦੂਜੇ ਪੁਰਾਣੇ ਆਪਣੇ, ਹਾਂ ਘਰ ਦੇ ਨਾਲ ਨਹੀਂ ਆਉਂਦਾ ਜੀ, ਉਹਨਾਂ ਦਿਨ ਉੱਥੇ ਹੀ ਬੈਠਾ ਰਹਿੰਦਾ।
ਹਾਂਜੀ। ਅੱਛਾ। ਤੇ ਬਾਈ ਖੁਰਾਕ 'ਚ ਇਹਨੂੰ ਕੀ ਕੀ ਦਿੰਦੇ ਹੋ ਤੁਸੀਂ? ਫੀਡ ਕਿਹੜੀ ਪਾਉਂਦੇ ਹੋ ਜਾਂ ਦੇਸੀ ਫੀਡ 'ਤੇ ਰੱਖਿਆ ਜੀ?
ਨਹੀਂ, ਇਹਨੂੰ ਫੀਡ ਪਾਉਣੇ ਆ ਜੀ ਆਪਾਂ, ਕੈਨਨ ਕਰੈਕ ਪਾਉਣੇ ਆ ਜੀ, ਤੇ ਨਾਲ ਉਹਦੇ ਆਂਡੇ ਪਾ ਦਈਦੇ ਆ ਜੀ, ਕੁਛ ਮਲਟੀਵਿਟਾਮਿਨ ਹੋ ਜਾਂਦੇ ਆ।
ਅੱਛਾ, ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ
ਤੇ ਬਾਈ ਆਪਣਾ ਨੰਬਰ ਦੱਸ ਦਿਓ ਜੇ ਕਿਸੇ ਨੇ ਕੁੱਤੀ ਮੀਟਿੰਗ ਕਰਾਉਣੀ ਹੈ ਤੁਹਾਡੇ ਤੋਂ
ਹਾਂਜੀ, ਨੰਬਰ ਹੈਗਾ ਜੀ ਆਪਣਾ ਚੁਰਾਨਵੇਂ ਸੱਤ ਸੌ ਛਿਆਸੀ ਚਾਲੀ ਜ਼ੀਰੋ ਤਰਵੰਜਾ ਜੀ।
ਜੀ। ਤੇ ਪਿੰਡ ਭਲਾਈ ਆਣਾ ਹੀ ਆਪਣਾ, ਹਨਾ?
ਹਾਂਜੀ ਹਾਂਜੀ, ਧੰਨਵਾਦ ਜੀ।
ਠੀਕ ਹੈ ਬਾਈ, ਧੰਨਵਾਦ।